ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕਉਡੀ ਬਦਲੇ ਜਾਏ। ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਕਥਾ ਕਹਾਣੀ ਸਾਂਝੀ ਕਰ ਰਹੇ ਹਾਂ, ਕੌਡੀਆਂ ਦੇ ਭਾਅ ਹੀਰੇ। ਇੱਕ ਆਦਮੀ ਨੇ ਸਮੁੰਦਰ ਦੇ ਕੰਢੇ ਜਾ ਕੇ ਵਰੁਣ ਦੇਵਤਾ ਦੀ ਬੜੀ ਆਰਾਧਨਾ ਕੀਤੀ ਤੇ ਇਸ ਦੇਵਤੇ ਨੇ ਪ੍ਰਸੰਨ ਹੋ ਕੇ ਆਪਣੇ ਭਗਤ ਨੂੰ ਇੱਕ ਹੀਰਾ ਬਖਸ਼ਿਆ, ਜਿਹੜਾ ਕਿ ਇੱਕ ਬੜੀ ਚੋਖੀ ਕੀਮਤ ਦਾ ਸੀ, ਜਿਸ ਦੀ ਬਹੁਤ ਜ਼ਿਆਦਾ ਕੀਮਤ ਸੀ। ਉਹ ਪੁਰਸ਼ ਜਦ ਹੀਰਾ ਲੈ ਕੇ ਰਸਤੇ ਦੇ ਵਿੱਚੋਂ ਜਾ ਰਿਹਾ ਸੀ ਤਾਂ ਉਸ ਨੂੰ ਚਾਰ ਠੱਗ ਮਿਲੇ। ਉਹ ਉਸ ਦੇ ਚਿਹਰੇ ਉੱਤੇ ਪ੍ਰਸੰਨਤਾ ਦੇਖ ਕੇ ਪੁੱਛਣ ਲੱਗੇ ਕਿ ਭਰਾਵਾ, ਕਿੱਥੋਂ ਆਇਆ ਹੈ, ਕਿੱਥੇ ਜਾਣਾ ਹੈ? ਤਾਂ ਉਸ ਪੁਰਸ਼ ਨੇ ਕਿਹਾ ਕਿ ਮਿੱਤਰੋ, ਪੂਰਬ ਵੱਲੋਂ ਆਇਆ ਹਾਂ ਤੇ ਪੱਛਮ ਵੱਲ ਜਾਣਾ ਹੈ। ਤਾਂ ਉਹਨਾਂ ਠੱਗਾਂ ਵਿੱਚੋਂ ਇੱਕ ਆਦਮੀ ਖਿੜਖੜਾ ਕੇ ਹੱਸਿਆ ਤੇ ਕਹਿਣ ਲੱਗਿਆ ਕਿ ਜਦ ਰੱਬ ਮੇਲ ਮੇਲਦਾ ਹੈ ਤਾਂ ਉਹ ਕਿਸੇ ਨੂੰ ਨਹੀਂ ਪੁੱਛਦਾ, ਤਾਂ ਸਾਡਾ ਸਾਥੀ ਨਿਕਲਿਆ ਇਹ। ਇਹ ਕਹਿ ਕੇ ਉਸਦੇ ਨਾਲ ਹੀ ਤੁਰ ਪਏ ਕਿ ਅਸੀਂ ਵੀ ਇਸੇ ਦਿਸ਼ਾ ਦੇ ਵੱਲ ਜਾਣਾ ਹੈ। ਭਗਤ ਜੀ ਕੋਲ ਇੱਕ ਪਾਟੀ ਪੁਰਾਣੀ ਗੋਦੜੀ ਸੀ, ਜਿਸ ਵਿੱਚ ਉਸਨੇ ਹੀਰੇ ਨੂੰ ਸਿਉਂ ਕੇ ਰੱਖਿਆ ਹੋਇਆ ਸੀ। ਇਸ ਕਰਕੇ ਉਸ ਗੋਦੜੀ ਦਾ ਇੱਕ ਪਲ ਵੀ ਉਹ ਵਸਾਹ ਨਹੀਂ ਸੀ ਖਾਂਦਾ। ਠੱਗ ਜਾਣ ਗਏ ਕਿ ਜੋ ਕੁਝ ਹੈ ਇਸ ਪੁਰਸ਼ ਕੋਲ, ਉਹ ਇਸ ਦੀ ਗੋਦੜੀ ਵਿੱਚ ਹੀ ਹੈ, ਇਸ ਨੇ ਲੁਕੋ ਕੇ ਰੱਖਿਆ ਹੋਇਆ ਹੈ, ਜਿਹੜਾ ਇਸ ਦਾ ਵਸਾਹ ਨਹੀਂ ਖਾ ਰਿਹਾ। ਇੱਕ ਦਿਨ ਕਿਸੇ ਸਰਾਂ ਵਿੱਚ ਰਾਤ ਕੱਟਣ ਲਈ ਠਹਿਰੇ।
ਤਾਂ ਠੱਗਾਂ ਨੇ ਇਸ ਪੁਰਸ਼ ਨੂੰ ਟਕਾ ਦੇ ਕੇ ਬਾਜ਼ਾਰੋਂ ਸੌਦਾ ਲੈਣ ਵਾਸਤੇ ਭੇਜਿਆ ਕਿ ਜਾ ਬਾਜ਼ਾਰੋਂ ਸੌਦਾ ਲੈ ਆ, ਆਪਾਂ ਭੋਜਨ ਵਗੈਰਾ ਤਿਆਰ ਕਰਨਾ ਹੈ, ਆਹ 1 ਟਕਾ ਅਸੀਂ ਤੈਨੂੰ ਦਿੰਦੇ ਹਾਂ। ਜਦੋਂ ਪੁਰਸ਼ ਸੌਦਾ ਖਰੀਦ ਕੇ ਵਾਪਸ ਆਇਆ ਤਾਂ ਉਸ ਦਾ ਲੇਖਾ ਕਰਨ ਲੱਗੇ। ਬੜਾ ਚਿਰ ਸੋਚਦੇ ਸਮਝਦੇ ਰਹੇ, ਪਰੰਤੂ ਇੱਕ ਕੌਡੀ ਦਾ ਸੌਦਾ ਘੱਟ ਆਇਆ ਹੈ। ਠੱਗਾਂ ਨੇ ਕਿਹਾ ਕਿ ਇਹ ਤਾਂ ਜੋੜ ਦੇ ਵਿੱਚ, ਇਹਦੇ ਵਿੱਚ ਫਰਕ ਹੈ, ਇਹ ਲੇਖਾ ਸਹੀ ਨਹੀਂ ਹੈ। ਤੈਨੂੰ ਬਾਣੀਏ ਨੇ ਇੱਕ ਕੌਡੀ ਦਾ ਸੌਦਾ ਹੈ ਜੋ ਘੱਟ ਦਿੱਤਾ ਹੈ, ਕੀ ਤੂੰ ਲੇਖਾ ਕਰਕੇ ਨਹੀਂ ਖਰੀਦਿਆ? ਭਗਤ ਜੀ ਨੇ ਉੱਤਰ ਦਿੱਤਾ, ਖਰੀਦਿਆ ਤਾਂ ਲੇਖਾ ਕਰਕੇ ਹੈ, ਪਰ ਧੋਖੇ ਨਾਲ ਉਹ ਕੌਡੀ ਰੱਖ ਗਿਆ। ਲਓ ਮੈਂ ਹੁਣੇ ਲਿਆਉਂਦਾ ਹਾਂ ਜਾ ਕੇ ਉਸ ਪਾਸੋਂ। ਉਸ ਦੀ ਕੀ ਮਜਾਲ ਹੈ ਕਿ ਉਹ ਆਪਣੀ ਕੌਡੀ ਰੱਖ ਜਾਏ। ਉਹ ਆਪਣੀ ਕੌਡੀ ਨਹੀਂ ਰੱਖ ਸਕਦਾ, ਮੈਂ ਹੁਣੇ ਜਾ ਕੇ ਲੈ ਕੇ ਆਵਾਂਗਾ। ਇੰਨਾ ਕਹਿੰਦਾ ਹੋਇਆ ਉਹ ਭਗਤ ਉੱਥੋਂ ਚੱਲਣ ਲੱਗਾ। ਠੱਗਾਂ ਨੇ ਕਿਹਾ, ਭਰਾਵਾ, ਛੇਤੀ ਜਾਣਾ ਚਾਹੀਦਾ ਹੈ, ਕਿਤੇ ਬਾਣੀਆ ਮੁੱਕਰ ਹੀ ਨਾ ਜਾਵੇ। ਇਸ ਗੋਦੜੀ ਨੇ ਤੈਨੂੰ ਭੱਜਣ ਨਹੀਂ ਦੇਣਾ, ਇਸ ਨੂੰ ਲਾਹ ਕੇ ਇੱਥੇ ਰੱਖ ਦੇ। ਦੌੜ ਕੇ ਹਟਵਾਣੀਏ ਪਾਸੋਂ ਕੌਡੀ ਲੈ ਕੇ ਆ, ਜੋ ਆਪਣੀ ਧੋਖੇ ਨਾਲ ਰੱਖ ਗਿਆ ਹੈ। ਵਿਚਾਰੇ ਨੇ ਕੌਡੀ ਦੇ ਲਾਲਚ ਬਦਲੇ ਆਪਣੇ ਹੀਰੇ ਦਾ ਉਸਨੂੰ ਜੋ ਸੀਗਾ ਪ੍ਰੇਮ ਸੀ, ਉਹ ਭੁੱਲ ਗਿਆ। ਗੋਦੜੀ ਸੁੱਟ ਕੇ ਜਿਉਂ ਭੱਜਾ, ਬਾਣੀਏ ਪਾਸ ਪਹੁੰਚਾ। ਜਾ ਕੇ ਲੇਖਾ ਕੀਤਾ, ਲੇਖਾ ਪੂਰਾ ਨਿਕਲਿਆ। ਜਦੋਂ ਵਾਪਸ ਆਇਆ ਤਾਂ ਠੱਗ ਗੋਦੜੀ ਲੈ ਕੇ ਤਿੱਤਰ ਹੋ ਗਏ। ਉਹ ਆਪਣਾ ਹੀਰਾ ਸੀ, ਉਹ ਵੀ ਗਵਾ ਲਿਆ। ਜਦ ਵਿਚਾਰਾ ਮੁੜ ਕੇ ਆਇਆ ਤਾਂ ਠੱਗਾ ਤੇ ਗੋਦੜੀ ਨੂੰ ਨਾ ਦੇਖ ਉਸਨੇ ਬਚਨ ਉਚਾਰਿਆ ਬਹੁਤ ਵਰਸ ਤਪ ਸਾਧ ਕੇ ਮਿਲਿਆ ਹੀਰਾ ਏਕ, ਕੌਡੀ ਬਦਲੇ ਖੋ ਲਿਆ ਗਿਆ ਕਲੇਜਾ ਛੇਕ। ਭਾਵ ਇਸੇ ਤਰ੍ਹਾਂ ਜੀਵ ਨੂੰ ਵੀ ਮਨੁੱਖਾ ਜਨਮ ਅਮੋਲਕ ਹੀਰਾ ਮਿਲਿਆ ਹੈ, ਪਰੰਤੂ ਇਹ ਕੁਕਰਮਾਂ ਵਿੱਚ ਲੱਗ ਕੇ, ਜਿਨ੍ਹਾਂ ਦਾ ਮੁੱਲ ਕੌਡੀ ਵੀ ਨਹੀਂ ਪੈਣਾ, ਆਪਣੇ ਜੀਵਨ ਰੂਪੀ ਹੀਰੇ ਨੂੰ ਗਵਾ ਰਿਹਾ ਹੈ। ਇਸ ਲਈ ਇਸ ਦੀ ਕਦਰ ਕਰੋ ਅਤੇ ਆਪਣੇ ਆਦਰਸ਼ ਤੇ ਪਹੁੰਚਣ ਵਾਲੇ ਮਾਰਗ ਰਸਤੇ ਨੂੰ ਸਹੀ ਸੇਧ ਦੇ ਨਾਲ ਅਪਣਾਓ। ਸੋ ਗੁਰਮੁਖੋ, ਗੁਰਬਾਣੀ ਦਾ ਵਿਚਾਰ ਹੈ, ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੇ ਮਨੁੱਖ, ਤੂੰ ਰਾਤ ਸੌਂ ਕੇ ਗੁਜ਼ਾਰ ਰਿਹਾ ਹੈ, ਦਿਨ ਖਾ ਖਾ ਕੇ ਬਿਤਾਉਂਦਾ ਰਿਹਾ ਹੈ। ਤੇਰਾ ਇਹ ਮਨੁੱਖਾ ਜਨਮ ਹੀਰੇ ਵਰਗਾ ਕੀਮਤੀ ਹੈ, ਪਰ ਸਿਮਰਨ ਤੋਂ ਬਿਨਾਂ ਇਹ ਕੌਡੀ ਬਦਲੇ ਜਾ ਰਿਹਾ ਹੈ। ਸਿਮਰਨ ਭਜਨ ਬੰਦਗੀ ਜ਼ਰੂਰੀ ਹੈ। ਇਹ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਇਹ ਕੌਡੀਆਂ ਹਨ। ਇਹਨਾਂ ਦੇ ਵਿੱਚ ਪੈ ਕੇ ਭਜਨ ਬੰਦਗੀ ਛੱਡ ਕੇ ਆਪਣੇ ਹੀਰੇ ਜੈਸੇ ਜਨਮ ਨੂੰ ਗਵਾ ਰਹੇ ਹਾਂ। ਸੋ ਆਓ ਆਪਾਂ ਭਜਨ ਬੰਦਗੀ ਤੇ ਸਿਮਰਨ ਦੇ ਨਾਲ ਜੁੜੀਏ, ਉਸ ਅਕਾਲ ਪੁਰਖ ਦੀ ਉਸਤਤ ਦੇ ਵਿੱਚ, ਉਸ ਦੀ ਰਜ਼ਾ ਦੇ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।